ਫਗਵਾੜਾ ਭੁੱਲਾਰਾਈ ਬਾਈਪਾਸ ਤੇ ਹੋਏ ਸੜਕ ਹਾਦਸੇ ਵਿੱਚ ਇੱਕ ਬਜ਼ੁਰਗ ਵਿਅਕਤੀ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਉਕਤ ਹਾਦਸਾ ਸਵਿਫਟ ਕਾਰ ਅਤੇ ਜਗਾੜੂ ਰੇਹੜੇ ਦਰਮਿਆਨ ਹੋਈ ਟੱਕਰ ਹੋਣ ਕਾਰਨ ਵਾਪਰਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਲਕਾਰ ਸਿੰਘ ਨੇ ਦੱਸਿਆ ਕਿ ਉਹ ਜਦੋਂ ਪਰਿਵਾਰਕ ਮੈਂਬਰਾਂ ਨਾਲ ਜਾ ਰਹੇ ਸਨ ਤਾਂ ਰਸਤੇ ਵਿੱਚ ਐਕਸੀਡੈਂਟ ਹੋਇਆ ਸੀ ਤੇ ਇਸ ਦੌਰਾਨ ਉਹਨਾਂ ਨੇ ਉਕਤ ਜ਼ਖਮੀ ਬਜ਼ੁਰਗ ਵਿਅਕਤੀ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ, ਜਿੱਥੇ ਕਿ ਡਾਕਟਰਾਂ ਨੇ ਉਸ ਬਜ਼ੁਰਗ ਵਿਅਕਤੀ ਨੂੰ ਮ੍ਰਿਤਕ ਐਲਾਨ ਦਿੱਤਾ।
ਨਾ ਬਲਕਾਰ ਚੰਦ ਜੀ।
ਮਲਕਾਨ ਜੀ, ਕਿੱਥੇ ਦੇ ਰਹਿਣ ਵਾਲੇ ਆ?
ਮੈਂ ਖਲਵਾੜਾ ਪਿੰਡ ਤੋਂ ਰਹਿਣ ਵਾਲਾ, ਖਲਵਾੜਾ ਕਲੋਨੀ ਤੋਂ ਜੀ।
ਅਤੇ ਸਰ, ਕੀ ਮ- ਮਾਮਲਾ ਕੀ ਇੱਕ ਜਿਹੜਾ ਸਿਵਲ ਹਸਪੀਟਲ 'ਚ?
ਅਸੀਂ ਘਰੋਂ ਆ ਰਹੇ ਸੀ ਕਿ ਮਤਲਬ ਧਰਮਕੋਟ ਜਾਣਾ ਸੀ ਰਿਸ਼ਤੇਦਾਰੀ 'ਚ, ਤਾਂ ਰਸਤੇ ਦੇਖਿਆ ਐਕਸੀਡੈਂਟ ਹੋਇਆ ਸੀਗਾ ਅਤੇ ਅਸੀਂ ਚਲੋ ਗੱਡੀ ਰੋਕੀ, ਦੇਖਿਆ ਉੱਥੇ ਤਾਂ ਬੰਦਾ ਮਤਲਬ ਡਿੱਗਿਆ ਪਿਆ ਸੀ, ਚੱਕਿਆ।
ਹੂੰ।
ਉਹ ਨਾਲ ਸੀ ਜਿਹਨਾਂ ਦਾ ਐਕਸੀਡੈਂਟ ਹੋਇਆ, ਉਹ ਨਾਲ ਫਿਰ ਦੂਜੀ ਗੱਡੀ ਪਾ ਕੇ ਸਿਵਲ ਹਸਪਤਾਲ ਲੈ ਕੇ। ਉਹਨਾਂ ਨੂੰ ਪਤਾ ਨਹੀਂ ਸੀ ਸਿਵਲ ਹਸਪਤਾਲ ਦਾ ਵੀ ਸਿਵਲ ਹਸਪਤਾਲ ਕਿੱਥੇ ਆ।
ਸਰ, ਕਿਹੜੀ ਕਿਹੜੀ ਚੀਜ਼ 'ਚ ਹੋਇਆ ਐਕਸੀਡੈਂਟ?
ਇਹ ਦੂਜੀ ਸੀਗੀ ਸਵਿਫਟ ਗੱਡੀ ਸੀਗੀ ਅਤੇ ਜਗਾੜੂ ਰੇੜਾ ਸੀਗਾ।
ਹੂੰ।
ਇਹ ਜਗਾੜੂ ਰੇੜੇ ਦੇ ਸਰਦਾਰ ਜੀ, ਇਹਨਾਂ ਐਡਰੈਸ ਦਾ ਨਹੀਂ ਪਤਾ ਸਾਨੂੰ ਕਿੱਥੇ ਦਾ ਕਿੱਥੇ ਦਾ ਨਹੀਂ ਹੈਗਾ ਇਹ ਮਤਲਬ।
ਹਾਂਜੀ।
ਅਤੇ ਫਿਰ ਇਹਨੂੰ ਅਸੀਂ ਚੱਕਿਆ, ਉਹ ਮੁੰਡੇ ਨੇ ਨਾਲ ਹਿੰਮਤ ਕੀਤੀ ਆਪ, ਦੂਜੀ ਗੱਡੀ ਪਾ ਕੇ ਅਸੀਂ, ਉਹਨਾਂ ਨੂੰ ਪਤਾ ਨਹੀਂ ਸਿਵਲ ਹਸਪਤਾਲ ਕਿੱਥੇ ਆ, ਕਹਿੰਦੇ ਸਾਨੂੰ ਨਾਲ ਲੈ ਚਲੋ, ਫਿਰ ਇੱਥੇ ਲੈ ਕੇ ਆਏ ਅਸੀਂ ਇਹਨੂੰ।
ਸਰ, ਡੈਥ ਉੱਥੇ ਹੀ ਹੋ ਗਈ ਸੀ ਮੌਕੇ 'ਤੇ?
ਹਾਂਜੀ ਹਾਂਜੀ ਨਹੀਂ, ਉੱਥੇ ਉੱਥੇ ਠੀਕ ਸੀ, ਨਬਜ਼ ਚੱਲਦੀ ਸੀ। ਅਸੀਂ ਫੜ ਚੱਕਿਆ, ਇਹਦੀ ਮਤਲਬ ਬੋਡੀ ਦਬਾਈ ਥੋੜ੍ਹੀ ਜਿਹੀ ਵੀ ਮਤਲਬ ਥੋੜ੍ਹਾ ਸਾਹ ਚੱਲਦਾ ਰਹੇ, ਰਸਤੇ ਜਾ ਕੇ ਡੈਥ ਹੋ ਗਈ ਇਹਨਾਂ ਦੀ।
ਅੱਛਾ ਜੀ। ਹਾਂਜੀ। ਹਾਂ।
ਅਸੀਂ ਹੁਣ ਸਿਵਲ ਹਸਪਤਾਲ ਲੈ ਆਂਦਾ ਆ, ਠੀਕ ਹੈ।
ਅਤੇ
ਜਿਹਨਾਂ ਐਕਸੀਡੈਂਟ ਹੋਇਆ ਮੁੰਡੇ ਨਾਲ, ਉਹ ਮੁੰਡਾ ਨਾਲ ਆ, ਠੀਕ ਹੈ। ਬਾਕੀ ਜੋ ਕਾਰਵਾਈ ਹੋਣਗੇ ਕਰਨਗੇ।
ਉਧਰ ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਕੋਲੋਂ ਮਿਲੇ ਪਹਿਚਾਣ ਪੱਤਰ ਮੁਤਾਬਕ ਉਸ ਦੀ ਪਹਿਚਾਣ ਕੀਮਤ ਸਿੰਘ ਵਾਸੀ ਜਲੰਧਰ ਵਜੋਂ ਹੋਈ ਹੈ। ਫਿਲਹਾਲ ਹਾਦਸੇ ਸੰਬੰਧੀ ਫਗਵਾੜਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅਪਰੋਕਸ ਦਸ ਛੇ ਦਸ 'ਤੇ ਸਾਡੇ ਤੋਂ ਇੱਕ ਬਜ਼ੁਰਗ ਬੋਡੀ ਲੈ ਕੇ ਆਏ ਸੀਗੇ, ਅਰਾਊਂਡ seventy year old male ਸੀਗੇ ਤੇ ਉਹਨਾਂ ਦੀ ਐਕਸੀਡੈਂਟ ਹੋਇਆ ਸੀ ਖਲਵਾੜਾ ਗੇਟ ਦੇ ਕੋਲ। ਪੇਸ਼ੈਂਟ ਬ੍ਰੌਟ ਡੈਡ ਸੀਗਾ ਤੇ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਸੀ ਤੇ ਫਿਰ ਉਹਨਾਂ ਵੱਲੋਂ ਉਹਨਾਂ ਦੇ ਉਹਨਾਂ ਦੇ ਵਿੱਚੋਂ ਹੀ ਉਹਨਾਂ ਦੇ ਪੇਪਰਸ ਵਗੈਰਾ ਮਿਲੇ ਸੀ ਤਾਂ ਉਹਨਾਂ ਨੇ ਆਇਡੈਂਟੀਫਾਈ ਕੀਤਾ ਸੀਗਾ ਇਹਨਾਂ ਨੂੰ ਐਜ਼ ਕੀਮਤ ਲਾਲ ਸਨ of Pannu ਤੇ ਅਜੀਤ ਨਗਰ ਜਲੰਧਰ ਦੇ ਰਹਿਣ ਵਾਲੇ ਸੀ।
ਨਾਮ ਦੁਬਾਰਾ ਦਈਓ ਮੈਡਮ।
ਕੀਮਤ ਸਿੰਘ ਸਨ of Pannu ਰ- ਸਿੰਘ, Resident of Ajit Nagar, Jalandhar.
ਹਾਂਜੀ।
Phagwara Bhullarai bypass ਤੇ ਹੋਏ ਸੜਕ ਹਾਦਸੇ ਵਿੱਚ ਇੱਕ ਬਜ਼ੁਰਗ ਵਿਅਕਤੀ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਉਕਤ ਹਾਦਸਾ ਸਵਿਫਟ ਕਾਰ ਅਤੇ ਜਗਾੜੂ ਰੇਹੜੇ ਦਰਮਿਆਨ ਹੋਈ ਟੱਕਰ ਹੋਣ ਕਾਰਨ ਵਾਪਰਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਲਕਾਰ ਸਿੰਘ ਨੇ ਦੱਸਿਆ ਕਿ ਉਹ ਜਦੋਂ ਪਰਿਵਾਰਕ ਮੈਂਬਰਾਂ ਨਾਲ ਜਾ ਰਹੇ ਸਨ ਤਾਂ ਰਸਤੇ ਵਿੱਚ ਐਕਸੀਡੈਂਟ ਹੋਇਆ ਸੀ ਤੇ ਇਸ ਦੌਰਾਨ ਉਹਨਾਂ ਨੇ ਉਕਤ ਜ਼ਖਮੀ ਬਜ਼ੁਰਗ ਵਿਅਕਤੀ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ, ਜਿੱਥੇ ਕਿ ਡਾਕਟਰਾਂ ਨੇ ਉਸ ਬਜ਼ੁਰਗ ਵਿਅਕਤੀ ਨੂੰ ਮ੍ਰਿਤਕ ਐਲਾਨ ਦਿੱਤਾ। ਉਧਰ ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਕੋਲੋਂ ਮਿਲੇ ਪਹਿਚਾਣ ਪੱਤਰ ਮੁਤਾਬਕ ਉਸ ਦੀ ਪਹਿਚਾਣ ਕੀਮਤ ਸਿੰਘ ਵਾਸੀ ਜਲੰਧਰ ਵਜੋਂ ਹੋਈ ਹੈ। ਫਿਲਹਾਲ ਹਾਦਸੇ ਸੰਬੰਧੀ ਫਗਵਾੜਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।